ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ
ਟਾਹਲੀ ਵਾਲਾ ਜੱਟਾਂ।
ਟਾਹਲੀ ਵਾਲਾ ਜੱਟਾਂ ਜੀ। ਇੱਕ ਵੀਡੀਓ ਅੱਗੇ ਵੀ ਬਣਾਈ ਹੈ ਇਹ 'ਚੋਂ ਜੀ, ਦੋ ਵੀਡੀਓ ਬਣਾਏ ਆ ਜੀ।
ਜ਼ਿਲ੍ਹਾ ਫਾਜ਼ਿਲਕਾ। ਜ਼ਿਲ੍ਹਾ ਫਾਜ਼ਿਲਕਾ। ਜ਼ਿਲ੍ਹਾ
ਫਾਜ਼ਿਲਕਾ ਜ਼ਿਲ੍ਹਾ ਤੇ ਅਰਨੀ ਵਾਲੇ ਦੇ ਨੇੜੇ ਆ ਜੀ। ਤਕਰੀਬਨ ਇਹ ਪਿੰਡ ਦੇ ਮੇਰੇ ਕੋਲੇ ਅੱਜ 5-6 ਕੇਸ ਸੀਗੇ ਜੀ। ਬਾਈ ਜਲੰਧਰ ਆ, ਜਿਹਨੇ ਮੈਂ ਸ਼ੁਰੂ ਚ ਆਇਆ ਜਿਹਦੇ ਘਰੇ, ਤੇ ਉਹਨਾਂ ਦੇ ਘਰੋਂ ਹੀ ਵੀਡੀਓ ਬਣਾਈ ਆ।
ਬਾਈ ਗਗਨਦੀਪ।
ਤੇ ਸ਼ੁਰੂ ਚ ਜਿਹੜੀ ਇਹ ਬਾਈ ਦੂਜੇ ਨੰਬਰ ਤੇ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਤਿੰਨ ਘਰਾਂ ਚੋਂ ਆਪਾਂ ਕੋਈ ਵੀਡੀਓ ਨਹੀਂ ਬਣਾਈ। ਤੇ ਇਹ ਬਾਈ ਦੇ ਪਸ਼ੂ ਵੀ ਸੀਗੇ ਤੁਹਾਨੂੰ ਦਿਖਾਉਣ ਵਾਲੇ ਵੀ ਵੀਡੀਓ 'ਚ, ਇਹਨਾਂ ਦਾ ਕੋਈ ਕਾਰਨ ਦੱਸਦੇ ਆ ਜੀ ਤੁਹਾਨੂੰ। ਬਾਈ ਨੇ ਇਹ ਤਿੰਨ ਗਾਵਾਂ ਤੋਂ ਕੰਮ ਸ਼ੁਰੂ ਕੀਤਾ ਸੀਗਾ ਜੀ। ਤਿੰਨ ਕੇ ਚਾਰ ਬਾਈ?
ਅਸੀਂ ਕਿਤੇ ਪੰਜ।
ਪੰਜ ਗਾਵਾਂ ਤੋਂ ਜੀ, ਠੀਕ ਹੈ।
ਹਾਂ, ਦੋ ਸੇਲ ਕਰਤੀ ਤਿੰਨ।
ਦੋ ਸੇਲ ਕਰਤੀਆਂ, ਪੰਜਾਂ ਗਾਵਾਂ ਤੋਂ ਕੰਮ ਸ਼ੁਰੂ ਕੀਤਾ ਜੀ। ਉਹ ਜਿਹੜੀ ਸਾਹਮਣੇ ਤੁਸੀਂ ਗਾਂ ਦੇਖ ਰਹੇ ਆ, ਇਹ ਕਿੰਨੇ ਦੀ ਲਈ ਸੀ ਬਾਈ ਆਪਾਂ?
ਇਹ ਵੀਰੇ ਆਪਾਂ 65,000 ਦੀ ਗਾਂ ਲਈ।
65,000 ਰੁਪਏ ਦੀ ਗਾਂ ਲਈ ਸੀ ਜੀ, ਤੇ ਅੱਜ ਇਹਨੂੰ ਪੂਰਾ 1 ਸਾਲ ਹੋ ਗਿਆ ਸੂਈ ਨੂੰ, 6 ਸਾਲ ਪਲੱਸ ਹੀ ਹੋ ਗਿਆ ਤੇ ਦੁੱਧੋਂ ਜਾ ਚੁੱਕੀ ਹੈ ਜੀ। ਇਹ ਕਿਵੇਂ ਲਈ ਸੀ ਆਪਾਂ? ਤੋਕੜ ਗੱਭਣ ਲਈ ਸੀ ਜੀ?
ਇਹ ਤੋਕੜ ਗੱਭਣ ਲਈ ਸੀ, 26 ਲੀਟਰ ਦੁੱਧ ਸੀ।
ਅੱਛਾ, 26 ਲੀਟਰ ਦੁੱਧ ਸੀਗਾ ਜੀ ਉਦੋਂ।
ਹਾਂਜੀ। ਹਾਂਜੀ।
ਠੀਕ ਹੈ ਜੀ। ਇਹਨੇ ਸੱਜਰ ਸੂਈ ਨੇ ਇੰਨਾ ਦੁੱਧ ਦਿੱਤਾ?
ਨਾ ਨਾ ਜੀ, ਤੋਕੜ ਗੱਭਣ।
ਤੋਕੜ ਗੱਭਣ ਨੇ।
ਹਾਂਜੀ।
ਠੀਕ ਹੈ। ਤੇ ਸੱਜਰ ਨੇ ਕਿੰਨਾ ਕੁ? ਫਿਰ ਤਾਂ ਮੇਰੇ ਹਿਸਾਬ ਨਾਲ ਜ਼ਿਆਦਾ ਟਾਈਮ ਨਹੀਂ ਹੋ ਗਿਆ ਸੂਈ ਨੂੰ ਬਈ, ਜਿਵੇਂ ਦੁੱਧੋਂ ਹੀ ਗਈ ਇਹ।
ਨਹੀਂ, ਇਹ ਹੁਣ ਤਾਂ ਦੁੱਧੋਂ ਫਿਰ ਤਾਂ ਛੱਡੀ ਹੈ ਵੀਰ ਜੀ, ਗਰਮੀ ਬਹੁਤ ਜ਼ਿਆਦਾ ਸੀ।
ਹਾਂਜੀ।
ਜੇ ਇਹਨੂੰ ਫੀਡ ਪਾਉਂਦੇ ਸੀ, ਫੀਡ ਖਾਧੀ ਨਹੀਂ ਜਾਂਦੀ ਸੀ, ਜੀਭ ਹੀ ਕੱਢੀ ਜਾਂਦੀ ਸੀ, ਜੀਭ ਹੀ ਕੱਢੀ ਜਾਂਦੀ ਸੀ।
ਜੀ ਵੀ ਕੱਢੀ ਜਾਂਦੇ ਸੀ। ਦੁੱਧੋਂ ਗਈ ਨੂੰ ਵੈਸੇ 2 ਮਹੀਨੇ ਹੋ ਗਏ ਹੋਣਗੇ ਨਾ?
ਇਹਨੂੰ 2 ਮਹੀਨੇ ਹੋ ਗਏ। ਹੁਣ ਫੀਡ ਜਮਾਂ ਡਰਾਈ ਕੀਤੀ ਵੀ ਆ।
2 ਮਹੀਨੇ ਹੋ ਗਏ।
ਹੁਣ ਹਰੇ ਤੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਦੋਂ ਪੂਰੇ ਸ਼ੌਂਕ ਨਾਲ ਕੰਮ ਸ਼ੁਰੂ ਕੀਤਾ ਸੀ ਬਾਈ?
ਪੂਰਾ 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 ਟੌਪ ਦਾ।
ਤੇ ਫਿਰ ਕੀ ਲੱਗਿਆ ਤੁਹਾਨੂੰ ਵੀ ਕੰਮ 'ਚ ਫਾਇਦਾ ਨਹੀਂ ਲੱਗਿਆ?
ਉਦੋਂ ਤਾਂ ਐਂ ਲੱਗਦਾ ਸੀ ਵੀ ਇਹਦੇ ਵਰਗਾ ਧੰਦਾ ਹੀ ਕੋਈ ਚੀਜ਼ ਵੀ ਸਭ ਫੇਲ ਆ ਧੰਦੇ ਇਹਦੇ ਤੋਂ।
ਹਾਂਜੀ।
ਪਰ ਜਦੋਂ ਹੁਣ ਇਹ ਖਰਾਬ ਹੋ ਗਈ, ਇਹ 7ਵੇਂ ਮਹੀਨੇ 'ਚ ਇਹਨੇ ਫਲ ਸਿੱਟਤਾ।
ਹਾਂਜੀ।
ਉਸ ਤੋਂ ਬਾਅਦ ਨਾ ਤਾਂ ਡਾਕਟਰਾਂ ਦੀ ਨੌਲੇਜ 'ਚ ਹੀ ਆਇਆ ਕੁਝ, ਤੇ ਸਾਨੂੰ ਤਾਂ ਡਾਕਟਰਾਂ ਨੇ ਉਹੀ ਸੰਭਾਲਿਆ ਵੀ ਇਹਦਾ ਹੱਲ ਹੀ ਹੈ ਨਹੀਂ ਕੋਈ।
ਹਾਂਜੀ। ਸੰਭਾਲਿਆ, ਠੀਕ ਹੈ ਜੀ। ਹੱਲ ਹੀ ਹੈ ਨਹੀਂ, ਠੀਕ ਹੈ ਜੀ।
ਆਉਂਦੇ ਆ ਟੀਕਾ ਲਾ ਜਾਂਦੇ ਆ, ਆਉਂਦੇ ਆ ਟੀਕਾ ਲਾ ਜਾਂਦੇ ਆ।
ਹਾਂਜੀ।
ਉਹ ਬਾਪੂ ਵੀ ਅੱਕ ਗਿਆ, ਅਸੀਂ ਵੀ ਅੱਕ ਗਏ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਵੀ ਹੁਣ ਤਾਂ ਆਉਣ ਨੂੰ ਨਹੀਂ ਜੀ ਕਰਦਾ ਇੱਧਰ।
ਨਾ।
ਹਾਂ, ਵੀ ਤੁਸੀਂ ਤਾਂ ਹੁਣ ਇਹ ਹਿਸਾਬ ਨਾਲ ਵੀ ਮੰਨ ਲਓ ਬਾਈ ਨੇ ਤੁਹਾਨੂੰ ਦੱਸਿਆ ਤਾਂ ਚਲੋ ਆਪਾਂ ਅੱਜ ਮਿਲੇ ਆ, ਤੁਹਾਨੂੰ ਦੱਸਿਆ ਵੀ ਇਹਦਾ ਸੈਂਕਰੋ ਸੁੰਕਰੋ ਕਰਾਂਗੇ। ਇੱਧਰ ਸੈਂਕਰੋ ਸੁੰਕਰੋ ਵਾਲਾ ਹੈ ਨਹੀਂ ਸਿਸਟਮ ਜੀ?
ਕੱਖ ਮੈਂ ਨਾ ਨੌਲੇਜ ਹੀ ਉਹਨਾਂ ਨੂੰ ਪਤਾ ਹੀ ਨਹੀਂ ਉਹਨਾਂ ਵੀ ਸੈਂਕਰੋ ਚੀਜ਼ ਕੀ ਹੈ।
ਅੱਛਾ, ਨਹੀਂ ਪਤਾ ਜੀ।
ਹਾਂ,
ਨਾਰਮਲ ਕੱਲੇ ਟੀਕੇ ਹੀ ਭਰੇ ਆ?
ਨਾਰਮਲ ਟੀਕੇ ਬਸ, ਜਾਂ ਆਪਾਂ ਉਹ ਦਵਾਈ ਇੱਕ ਜਿਹੜੀ ਬੀਟਾਡੀਨ ਦਵਾਈ ਭਰਦੇ ਆ, ਉਹ ਭਰ ਜਾਂਦੇ ਆ।
ਤੇ ਹਾਂਜੀ।
ਹੋਰ ਉਸ ਤੋਂ ਬਾਅਦ ਕੋਈ ਨਹੀਂ। ਇੱਕ ਉਹਦੇ ਕੋਈ ਪਤਾ ਮੇਰੇ ਤਾਂ ਯਾਦ ਹੀ ਨਹੀਂ ਹੋਣਾ।
ਕਿੰਨੇ ਕੁ ਵਾਰੀ ਟੀਕਾ ਭਰਾ ਲਿਆ ਇਹਦੇ ਜੀ? ਅੱਛਾ, ਯਾਦ ਹੀ ਨਹੀਂ ਰਿਹਾ।
ਆ ਲਿਫਾਫਿਆਂ ਤੋਂ ਤਾਂ ਪਤਾ ਲੱਗ ਸਕਦਾ ਵੀ ਕਿੰਨੇ ਵਾਰੀ ਆਪਾਂ ਟੀਕੇ ਭਰੇ।
ਅੱਛਾ, ਉਹ ਲਿਫਾਫੇ ਰੱਖੀ ਬੈਠੇ ਆ।
ਮੈਂ ਨਾ ਇੱਥੇ ਪਏ ਹੋਣੇ ਬਈ। ਉਹ ਚਾਚਾ ਚਾਚਾ ਨਾਜ਼ਮਾ ਦਾ ਸੀ, ਮੈਂ ਕੱਲ ਸਾੜੇ ਆ, ਅਸੀਂ ਸਾੜਤੇ ਹੋਣੇ ਜਾਂ ਸਾੜਨੇ।
ਅੱਛਾ, ਜਿਵੇਂ ਉਹ ਕਹਿੰਦਾ ਜੀ ਲਿਫਾਫਿਆਂ ਦਾ ਗੱਟਾ ਸਾੜਦਾ ਨਾ।
ਹਾਂ,
ਹਾਂ, ਚਲ। ਤੇ ਹੋਰ ਗੱਬਣ ਕੋਈ ਗਾਂ ਬਾਈ?
ਗੱਬਣ ਇੱਕ ਆਹ ਕਾਲੀ ਗਾਂ, ਇਹ ਸੇਲ ਕਰਨੀ ਆ। ਉਹ ਵੀ ਉਹ ਬਾਈ ਗਾਈਆਂ ਤੋਂ ਅੱਕੇ ਹੀ ਇਹ ਗਾਂ ਸੇਲ ਕਰਨੀ ਹੈ ਬਈ ਆਪਾਂ।
ਇਹ ਗਾਂ ਬਾਈ ਜੀ ਸੇਲ ਆ ਬਾਈ ਦੀ। ਅੱਛਾ, ਮੰਨ ਲਓ ਵੀ ਉਹਨਾਂ ਤੋਂ ਅੱਕ ਗਏ।
ਇਹਦਾ ਹਾਂ, ਇਹਦਾ ਵੀ 26 ਲੀਟਰ ਦੁੱਧ ਸੀਗਾ ਸੱਜਰ ਦਾ, ਉਹਦਾ ਤੋਕੜ ਦਾ 26।
ਹਾਂਜੀ ਹਾਂਜੀ। ਅੱਛਾ, ਉਹਦਾ ਤੋਕੜ ਦਾ।
ਆਹ ਗਾਂ ਦਾ 29 ਲੀਟਰ ਦੁੱਧ ਆ, ਮੱਝ ਵਰਗਾ।
ਇਹ ਤਾਂ ਬਹੁਤ ਚੰਗੀ ਗਾਂ ਜੀ। ਹਾਂ, ਇਹ ਗਏ ਚ ਕੋਈ ਸ਼ੱਕ ਨਹੀਂ ਗਾ। ਇਹ ਵੀ ਨਹੀਂ ਰਹੀ।
ਇਹ ਵੀ ਨਹੀਂ ਰਹੀ ਸੀਗੀ। ਹੁਣ ਇਹਨੂੰ ਹੋ ਗਏ 15 ਕੁ ਦਿਨ ਟੀਕਾ ਇਹਦੇ ਭਰਾਇਆ ਹੋਇਆ।
ਹਾਂਜੀ। ਕਿੰਨੇ ਪੈਸਿਆਂ ਤੋਂ ਕੰਮ ਸ਼ੁਰੂ ਕੀਤਾ ਸੀ ਬਾਈ? ਕੀ ਖੱਟਿਆ ਹੁਣ ਤਾਈਂ?
ਹੁਣ ਤੱਕ ਤਾਂ ਬਈ ਬਦਨਾਮੀ ਖੱਟੀ ਆ।
ਠੀਕ ਹੈ, ਕੁਛ ਨਹੀਂ।
ਉਧਰੋਂ ਘਰੋਂ ਵੀ ਗਾਲਾਂ ਪੈਂਦੀਆਂ।
ਹਾਂਜੀ।
ਖੇਤੀ ਵਾਲਾ ਧੰਦਾ ਵੀ ਸਾਡੇ ਫੇਲ ਆ, ਪਾਣੀ ਟੇਲਾਂ ਤੇ ਆ, ਪਾਣੀ ਆਉਂਦਾ ਨਹੀਂ। ਸਾਡੇ ਪਿੰਡ ਹੁਣ 2200 ਕਿੱਲਾ ਸੋਲਰ ਨੂੰ ਪੈਲੀ ਦੇ।
ਪਾਣੀ ਆਉਂਦਾ ਨਹੀਂ। ਪੈਲੀ ਸੱਚਾ ਤੇ ਦੁਖੀ ਆ ਸਿਸਟਮ ਪੂਰਾ ਐ ਹਰੇਕ ਪਾਸੇ।
ਸਿਰਫ ਦੁਖੀ ਆ ਬੰਦਾ ਪਾਣੀ ਤੋਂ।
ਤੇ ਪੈਲੀ ਵੀ ਤੁਸੀਂ ਕਹਿੰਦੇ ਵੀ ਖੁੱਲੀ ਆ ਲੋਕਾਂ ਕੋਲੇ, 100-100 ਕਿੱਲੇ ਤੋਂ ਘੱਟ ਕਿਸੇ ਕੋਲੇ ਪੈਲੀ ਨਹੀਂ, 100 ਤੋਂ ਥੱਲੇ ਕੋਈ ਨਹੀਂ, ਪਰ ਫੇਰ ਵੀ ਖੁਸ਼ਹਾਲ ਨਹੀਂ ਗੇ ਲੋਕ।
ਮੈਂ ਨਾ ਕੋਈ ਹੈ ਹੀ ਨਹੀਂ, 100 ਤੋਂ ਥੱਲੇ ਹੀ ਨਹੀਂ ਹੋਣਾ। ਬਿਲਕੁਲ ਹੀ ਨਹੀਂ। ਹੁਣ ਤੁਸੀਂ ਦੇਖ ਹੀ ਲਿਆ, ਪਹਿਲੀ ਵਾਰੀ ਆਏ ਹੋ।
ਹਾਂ ਹਾਂ, ਪਹਿਲੀ ਵਾਰੀ ਆਇਆ, ਸਹੀ ਗੱਲ ਆ ਜੀ ਤੁਹਾਡੀ, ਜਮਾਂ ਸਹੀ ਗੱਲ ਆ ਵੀ ਤੁਸੀਂ ਖੇਤੀ ਤੋਂ ਹਟ ਕੇ ਇਹ ਧੰਦਾ ਸ਼ੁਰੂ ਕੀਤਾ ਸੀ ਵੀ ਚਲੋ ਇਹ ਚ ਫਾਇਦਾ ਹੋਊਗਾ।
ਇਹ ਸਹਾਇਕ ਧੰਦਾ ਸੀਗਾ ਵੀਰ ਜੀ, ਖੇਤੀ ਵਾਲਾ ਐ ਵੀ ਉਹ ਆਉਂਦਾ ਆਪਣਾ ਸਾਲ ਤੋਂ 6 ਮਹੀਨਿਆਂ ਤੋਂ।
ਹਾਂਜੀ
ਇਹ ਸਹਾਇਕ ਧੰਦਾ ਮੰਨ ਲਓ ਲੱਖ ਰੁਪਏ ਦਾ ਪਸ਼ੂ ਲਿਆਂਦਾ ਆਪਾਂ, ਇਹਦਾ ਉਦੋਂ ਤੋਂ ਹੀ ਮੁਨਾਫਾ ਸ਼ੁਰੂ ਹੋ ਜਾਂਦਾ।
ਹਾਂਜੀ। ਹਾਂ ਵੀ ਚਲੋ 15 ਦਿਨਾਂ ਬਾਅਦ 15 ਹੀ ਆ ਗਈ, 10 ਹੀ ਆ ਗਈ, ਘਰ ਦੇ ਖਰਚੇ ਚੱਲੀ ਜਾਂਦੇ ਆ।
ਹਾਂ, ਜਾਂ ਤਾਂ ਹੁਣ ਚਾਚਾ ਜੀ ਦੀ ਲੱਖ ਰੁਪਏ ਦੀ ਗਾਂ ਮਰੀ ਆ, ਉਹਨਾਂ ਦਾ ਹਾਲਾਤ ਦੇਖਿਆ ਹੁਣੀ ਆਏ।
ਤੇ ਪਰ ਹੁਣ ਤਾਂ ਵੀ ਹਾਂ ਲੱਖ ਦੀ, ਹਾਂ ਰੋਣ ਵਾਲਾ ਕੰਮ ਹੀ ਸੀ ਵਿਚਾਰੇ ਦਾ। ਉਹਦੇ ਦੋ ਅੱਗੇ ਵੀ ਉਹ ਕਹਿੰਦਾ ਵੀ ਦੋ ਗਾਵਾਂ ਅੱਗੇ ਮਰ ਗਈ,
ਇੱਕ ਨੂੰ ਕੈਂਸਰ ਹੋ ਗਿਆ, ਉਹ ਮਰ ਗਈ, ਇੱਕ ਆ ਹੁਣ ਮਰੀ, ਇਹਦੀ ਸਮਝ ਹੀ ਨਹੀਂ ਆਈ।
ਇਹਦੀ ਸਮਝ ਹੀ ਨਹੀਂ ਆਈ। ਹਾਂ ਸਹੀ ਹੈ, ਮੰਨ ਲਓ ਇਹ ਹੈਗੀ ਆ ਪ੍ਰੋਬਲਮ ਇੱਧਰ ਵੀ ਸਹੀ ਨਹੀਂ ਹੋ ਰਹੀ, ਗਾਈਡੈਂਸ ਸਹੀ ਨਹੀਂ ਮਿਲ ਰਹੀ ਤੁਹਾਨੂੰ,
ਬਿਲਕੁਲ ਹੀ ਨਹੀਂ, ਪੈਸਾ ਵੀ ਉਹ ਲੱਗੀ ਜਾਂਦਾ
ਪੈਸਾ ਵੀ ਲੱਗੀ ਜਾਂਦਾ ਤੇ ਉਹ ਗੱਲ ਵੀ ਨਹੀਂ ਬਣ ਰਹੀ।
ਤੇ ਉਹ ਗੱਲ ਨਹੀਂ ਬਣਦੀ।
ਠੀਕ ਹੈ ਜੀ। ਤੇ ਇਹ ਬਾਈ ਨੂੰ ਕਿਹਾ ਜੀ ਇਹ ਗਾਂ 100% ਦਾ ਰੱਬ ਸੁੱਖ ਰੱਖੇ ਜੀ, ਗੱਭਣ ਕਰ ਦਿਆਂਗੇ ਐਤਕੀ। ਤੇ ਪਾਊਡਰ ਪੂਡਰ ਪਾ ਕੇ ਥੋੜੀ ਜਿਹੀ ਸਪਲੀਮੈਂਟ ਦੀ ਘਾਟ ਆ ਜੀ, ਤੇ ਇੱਕ ਥੋੜਾ ਜਿਹਾ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਇੱਧਰ ਜਿਹੜੀ ਹੈਗੀ ਹੈ। ਤੁਸੀਂ ਪਾਣੀ ਬਈ ਘਰ ਦਾ ਹੀ ਪਿਆਉਣੇ ਆ ਕਿ ਕੱਸੀ ਦਾ?
ਨਹੀਂ ਵੀਰ ਜੀ, ਅਸੀਂ ਨਹਿਰ ਦਾ ਪਿਆਉਣੇ ਆ। ਅੱਜ ਨਹਿਰ ਸਾਡੀ ਬੰਦ ਹੋਈ ਨੂੰ 20 ਦਿਨ ਹੋ ਗਏ।
ਹਾਂਜੀ,
ਹਾਂ, ਉਹ ਡਿੱਗੀ ਵਾਲਾ ਪਾਣੀ ਖਤਮ ਹੋ ਗਿਆ।
20 ਦਿਨ ਹੋ ਗਏ। ਠੀਕ। ਹਾਂਜੀ ਹਾਂਜੀ
ਅਸੀਂ ਥੋੜਾ ਜਿਹਾ ਅੱਜ ਬਿਜ਼ੀ ਸੀਗੇ ਤੇ ਟੈਂਕ ਨਾਲ ਪਾਣੀ ਪਾਵਾਂਗੇ, ਫਿਰ ਉਹ ਨਹਿਰ ਦੇ ਪਾਣੀ ਨਾਲ ਹੀ ਪਾਣੀ ਇਹਨਾਂ ਨੂੰ ਉਹੀ ਪਿਆਉਣਾ।
ਹਾਂਜੀ, ਨਾ ਉਹੀ ਪਿਆਉਂਗੇ। ਠੀਕ ਹੈ ਬਈ, ਘਰ ਵਾਲਾ ਪਾਣੀ ਤਾਂ ਆਪਣਾ ਜਮਾ ਹੀ ਨਹੀਂ ਚੰਗਾ ਹਨਾ।
ਨਹੀਂ ਨਹੀਂ, ਉਹ ਤੁਸੀਂ ਦੇਖਿਆ ਹੀ ਹੋਣਾ, ਇਹੀ ਆ।
ਹਾਂ ਹਾਂ ਹਾਂ, ਪਾਣੀ ਚੰਗਾ ਨਹੀਂ ਹੈ ਨਾ।
ਹਾਂਜੀ,
ਤੇ ਇਹ ਗਾਂ ਕਿੰਨੇ ਦੀ ਸੇਲ ਕਰਨੀ ਬਈ?
ਇਹ ਦੇਖੋ ਜੀ ਬਾਈ, ਲਿਆਂਦੀ ਤਾਂ ਅਸੀਂ ਸੀਗੀ 76,000 ਰੁਪਏ ਦੀ।
ਹਾਂਜੀ। ਹੁਣ ਕਿੰਨਾ ਦੁੱਧ ਦੇ ਰਹੀ ਹੈ ਜੀ?
ਹੁਣ ਇਹਨੂੰ ਜਮਾਂ ਫੇਰ ਅਸੀਂ ਡਰਦਿਆਂ ਨੇ, ਉਹ ਚਾਚਾ ਕੀ ਗਾਂ ਜਿਹੜੀ ਦੀ ਡੈਥ ਹੋ ਗਈ ਸੀਗੀ ਵੀ ਨਹੀਂ ਆਪਾਂ ਛੱਡ ਸਕੇ, ਫੀਡ ਪਾਉਂਦੇ ਰਹੇ।
ਹਾਂਜੀ ਹਾਂਜੀ ਹਾਂਜੀ।
ਜੇ ਤਾਂ ਇਹਨੂੰ ਫੀਡ ਫੇਰ ਪਾ ਦਈਏ ਤਾਂ ਦੁੱਧ ਫੇਰ ਇਹਨੇ 6-7 ਲੀਟਰ ਤੇ ਆ ਜਾਣਾ। ਹੁਣ ਜਮਾਂ ਡਰਾਈ ਹੈ, ਹੁਣ 4 ਲੀਟਰ ਦੁੱਧ ਹੈ
ਠੀਕ ਹੈ ਜੀ। ਹੁਣ ਕਿੰਨਾ ਦੁੱਧ ਹੈ ਜੀ ਦੋਵਾਂ ਟਾਈਮਾਂ ਦਾ ਕਿ ਇੱਕ ਟਾਈਮ?
ਦੋਨਾਂ ਟਾਈਮਾਂ ਦਾ।
ਤੇ ਕਿੰਨੇ ਪੈਸੇ ਮੰਗਦੇ ਆ ਜੀ?
ਮੈਂ 50,000 ਰੁਪਏ ਦਾ।
50,000 ਰੁਪਏ।
ਹਾਂਜੀ,
ਠੀਕ ਹੈ ਜੀ। ਚਲੋ ਤੁਹਾਨੂੰ ਕਾਲ ਕਰ ਲੂਗਾ ਕੋਈ ਵੀ ਬੰਦੇ ਕਿਸੇ ਨੂੰ ਲੋੜ ਹੋਈ।
ਠੀਕ ਹੈ ਜੀ।
ਇਹ ਗਾਂ ਤਾਂ ਤੁਸੀਂ ਰੱਖੋਗੇ ਹੀ ਹਨਾ?
ਇਹ ਰੱਖਣੀ ਆ, ਮੱਝ ਰੱਖਣੀ ਆ, ਉਹ ਝੋਟੀਆਂ ਰੱਖ।
ਹਾਂ, ਇਹ ਤਾਂ ਵੇਚਣ ਵਾਲੀ ਹੈ ਹੀ ਨਹੀਂ ਹਨਾ।
ਹਾਂਜੀ
ਕਿੰਨੇ ਪੈਸੇ ਲਾ ਕੇ ਕੰਮ ਸ਼ੁਰੂ ਕੀਤਾ ਸੀ ਬਾਈ?
ਬਾਈ, ਮੈਂ 5 ਲੱਖ ਰੁਪਏ ਲਾਇਆ।
ਉਦੋਂ ਕਿੰਨਾ ਦੁੱਧ ਪਾਇਆ ਸ਼ੁਰੂ ਸ਼ੁਰੂ ਚ? ਸਹੀ ਸੀ ਕੰਮ?
ਹਾਂ, ਉਦੋਂ ਸਹੀ ਸੀਗਾ।
ਕਿੰਨਾ ਕੁ ਦੁੱਧ ਪਾਉਂਦੇ ਸੀ ਉਦੋਂ?
ਉਦੋਂ ਦੁੱਧ ਮੈਂ ਪਾਉਂਦਾ ਸੀ 70 ਲੀਟਰ ਜੀ।
70 ਲੀਟਰ ਦਿਨ ਦਾ।
ਹਾਂਜੀ,
ਤੇ ਹੁਣ
ਹੁਣ ਤਾਂ ਘਰ ਦਾ ਹੀ ਪੂਰਾ ਆਉਂਦਾ।
ਤਾਂ ਉਹ ਮੁੰਡੀ ਜਮਾਨ ਵਾਲੇ ਵਾਂਗੂ ਜਿੰਨੇ ਪਸ਼ੂ ਓਨਾ ਹੀ ਦੁੱਧ ਆ ਹਨਾ, ਓਨਾ ਹੀ ਕਹਿ ਸਕਦੇ ਆ।
ਹੁਣ ਤਾਂ ਬਾਈ ਇੱਕ ਘਰ ਆਪਣਾ ਸ਼ਹਿਰ ਆ ਤੇ ਹੁਣ ਸਾਰੇ ਘਰਦਿਆਂ ਦੇ ਸੀ ਵੀ ਸਾਰੇ ਸੇਲ ਕਰਨੇ ਆ ਤੇ ਆਪਾਂ ਸ਼ਹਿਰ ਹੀ ਚੱਲੀਏ, ਬੱਚੇ ਪੜ੍ਹਾਈਏ
ਹਾਂ ਹਾਂ, ਮੰਨ ਲਓ ਧੰਦਾ ਜੰਮਿਆ ਨਹੀਂ ਤੁਹਾਨੂੰ ਵੀ ਨਹੀਂ ਗੱਲ ਬਣੀ,
ਨਾ। ਨਾਲੇ ਵੀਰੇ ਆਪ ਕਰੀਦਾ ਸਾਰਾ, ਆਪ ਧੰਦਾ ਸਾਰਾ।
ਨਾਲੇ ਆਪ ਕਰਦੇ ਆ। ਹਾਂ, ਸਾਰਾ ਦਿਨ ਕੰਮ ਕਰਦੇ ਹੋ, ਤੁਹਾਡੇ ਹਾਲਾਤ ਦੇਖੀ ਜਾਂਦੇ ਆ।
ਤੂੰ ਸਭ ਮੇਰੇ ਹਾਲਾਤ ਹੀ ਦੇਖ ਲਓ, ਆਪ ਕਰੀਦਾ, ਇਹ ਨਹੀਂ ਆ ਵੀ ਫਲਾਣਾ ਤੂੰ ਕਰਦਾ, ਉਹ ਨਾ ਨਾ ਕੋਈ ਸੀਰੀ ਨਾ ਕੋਈ ਦਿਹਾੜੀ।
ਹਾਂ ਸਹੀ ਗੱਲ। ਹਾਂ ਚੱਲ ਠੀਕ ਹੈ। ਤੇ ਗਾਂਹ ਕਿਸੇ ਨੂੰ ਇੱਧਰਲੇ ਬੰਦੇ ਨੂੰ ਕਹੋਗੇ ਇਹ ਕੰਮ ਕਰਨ ਵਾਸਤੇ ਜੀ?
ਉਹ ਫਿਰ ਮੇਰੇ ਤੋਂ ਪੁੱਛ ਲੈ
ਹਾਂ ਸਹੀ ਹੈ ਜੀ।
ਵੀ ਕਰਨਾ ਜਾਂ ਨਹੀਂ ਕਰਨਾ।
ਨਹੀਂ ਕਰਨਾ, ਕਰਨਾ ਤਾਂ ਤਰੀਕੇ ਨਾਲ ਕਰੋ ਜੀ ਵੈਸੇ। ਚਲੋ ਠੀਕ ਹੈ, ਪਰ ਤੁਹਾਨੂੰ ਲੋੜ ਫਿਰ ਇੱਥੇ ਕਿਹੜੀ ਚੀਜ਼ ਦੀ ਘਾਟ ਪੈਂਦੀ ਹੈ ਜੀ ਵੈਸੇ?
ਸਾਨੂੰ ਸਭ ਤੋਂ ਵੱਡੀ ਤਾਂ ਗਾਈਡੈਂਸ ਹੈਗੀ ਹੈ ਜੇ ਡਾਕਟਰੀ ਦੀ।
ਸਹੀ। ਠੀਕ ਹੈ ਜੀ। ਇੱਧਰ ਹੈ ਨਹੀਂ ਕੋਈ ਵਧੀਆ ਹੈ।
ਨਾ।
ਠੀਕ ਹੈ ਜੀ। ਜਿਹੜੀਆਂ ਗੱਲਾਂ ਵੈਸੇ ਤੁਹਾਨੂੰ ਮੈਂ ਅੱਜ ਦੱਸੀਆਂ, ਦੱਸੀਆਂ ਕਿਸੇ ਨੇ?
ਬਿਲਕੁਲ, ਮੈਂ ਵੀਰ ਜੀ ਦਵਾਈ ਸ਼ਾਇਦ ਆਪਾਂ ਮੈਡੀਕਲ ਤੇ ਫੋਨ ਕਰੀ ਗਏ।
ਹਾਂ, ਉਹ ਨਹੀਂ ਮਿਲੀ ਜੀ, ਹਾਂ ਸਹੀ ਹੈ ਜੀ ਗੱਲ।
ਇਹ ਜਿਹੜੀ ਚੀਜ਼ ਉਹਦੇ ਅਖਰੂ ਵੀ ਸਕੂਲ 'ਚ ਜੇ ਅਧਿਆਪਕ ਪੜ੍ਹਾਉਂਦੇ ਆ, ਅਧਿਆਪਕ ਨੂੰ ਊੜੇ ਆੜੇ ਦਾ ਹੀ ਨਹੀਂ ਪਤਾ ਤੇ ਫਿਰ ਅਗਾਂਹ ਬੱਚਿਆਂ ਨੇ ਤਾਂ ਉਹ ਜੇ ਪੜ੍ਹਨਾ।
ਹਾਂ, ਉਹ ਜਿਹਾ ਹੀ ਪੜ੍ਹਨਾ, ਸਹੀ ਹੈ ਜੀ, ਇਹ ਤਾਂ ਗੱਲ ਸਹੀ ਹੈ ਤੁਹਾਡੀ, ਹਾਂ।
ਠੀਕ ਹੈ ਨਾ?
ਬਈ ਹਾਂ, ਥੋੜੀ ਲੋੜ ਹੈ ਇੱਧਰ, ਮੰਨ ਕੇ ਚੱਲੋ ਇਹ ਦਿੱਕਤ ਆਉਂਦੀ ਹੈ ਤੁਹਾਨੂੰ।
ਸਭ ਤੋਂ ਵੱਡੀ।
ਸਭ ਤੋਂ ਵੱਡੀ ਦਿੱਕਤ ਆ, ਹਾਂ।
ਸਾਡਾ ਇੱਕੋ ਹੀ ਡਾਕਟਰ ਆ ਪਿਆਰਾ ਜਿਹਾ।
ਤੇ ਫਿਰ ਇਹ ਕਾਮਯਾਬ ਵੀ ਨਹੀਂ ਹੋਣਾ ਜੀ ਕੰਮ। ਮੈਂ ਹੁਣ ਕਿੰਨੇ ਕੁ ਵਾਰੀ ਆ ਜਾਊਂ ਉੱਥੋਂ, ਹਰੇਕ ਹੀਟ ਤੇ ਥੋੜੀ ਆ ਜਾਊਂਗਾ ਨਾ।
ਨਹੀਂ ਹੋਣਾ, ਨਹੀਂ ਆਇਆ ਜਾਣਾ। ਸਾਡਾ ਤਾਂ ਇੱਕੋ ਹੀ ਡਾਕਟਰ ਆ, ਪਿਆਰਾ ਡਾਕਟਰ ਆ ਸਾਡਾ ਘਨਸ਼ਾਮ ਸਿੰਘ ਸ਼ਰਮਾ ਜੀ।
ਹਾਂਜੀ।
ਬਸ ਉਹ ਆ, ਜਿਉਂਦਾ ਰਵੇ ਜਿੰਨਾ ਚਿਰ ਹੈਗਾ।
ਠੀਕ ਹੈ ਜੀ। ਹਾਂਜੀ।
ਉਹ ਅੱਧੀ ਆਵਾਜ਼ ਤੇ ਆ ਜੇ, ਪੂਰੀ ਆਵਾਜ਼ ਤੇ ਆ ਜੇ, ਬਸ ਉਹੀ ਹੈ।
ਉਹੀ ਆਉਂਦਾ, ਠੀਕ ਹੈ ਜੀ। ਉਹ ਮੰਨ ਲਓ ਵੀ ਤੁਹਾਨੂੰ ਹਜੇ ਚਲੋ ਇੱਕ ਗਾਂ ਤੁਹਾਡੀ ਗੱਭਣ ਆ ਵੀ ਤੁਹਾਡੀ ਵਿਚਾਰੇ ਨੇ ਚਲੋ ਗੱਭਣ ਕਰ ਹੀ ਦਿੱਤੀ, ਉਹ ਚਲੋ ਵੀਰ ਜਾਂਦਾ ਕਈ ਵਾਰੀ ਹਨਾ।
ਹਾਂ, ਮੱਝ ਵੀ ਸੂਣ ਵਾਲੀ ਹੈ।
ਹਾਂ, ਮੱਝ ਵੀ ਸੂਣ ਵਾਲੀ ਹੈ ਜੀ, ਦੋ ਇੱਕ ਮੱਝ ਆ ਬਾਈ ਕੋਲੇ। ਮੱਝਾਂ ਵੈਸੇ ਸੈੱਟ ਆ ਬਾਈ ਕੰਮ ਨਾ ਮੱਝਾਂ ਵਾਲਾ।
ਹਾਂਜੀ।
ਇਹਦਾ ਰੱਖੋਗੇ ਰੈਗੂਲਰ?
ਇਹ ਰੱਖਾਂਗੇ ਵੀਰ ਜੀ। ਇਹਦੀ ਇਸ ਮੱਝ ਦੀ ਆਪਾਂ ਝੋਟੀ ਵੇਚੀ ਆ ਜੀ ਲੱਖ ਰੁਪਏ ਦੀ।
ਲੱਖ ਰੁਪਏ ਦੀ।
ਹਾਂਜੀ।
ਠੀਕ ਹੈ, ਤੇ ਤੁਸੀਂ ਆ ਨੀਲੀ ਦੇ ਸ਼ੌਂਕ ਨਾਲ ਭਰਾਏ ਆ ਜੀ ਫਿਰ?
ਇਹ ਸ਼ੌਂਕ ਨਾਲ, ਇਹ ਸਾਡੇ ਸ਼ਰਮਾ ਜੀ ਨੇ ਵੀ ਸ਼ੌਂਕ ਨਾਲ ਹੀ ਭਰੇ ਆ।
ਠੀਕ ਹੈ, ਦੋਵੇਂ ਜੀ ਹੈ,
ਦੋਵੇਂ ਇਸੇ ਦੀਆਂ ਹੀ ਆ, ਇਸੇ ਦੀਆਂ।
ਦੋਵੇਂ ਕੱਟੀਆਂ ਇਹ?
ਹਾਂਜੀ, ਦੋਨੋਂ ਕੱਟੀਆਂ।
ਅੱਛਾ, ਦੋਵੇਂ ਕੱਟੀਆਂ ਹੀ ਆ ਜੀ ਇਹ ਹੈ। ਤੇ ਇੱਕ ਤੁਹਾਨੂੰ ਹੱਲ ਹੋਰ ਦੱਸਦੇ ਆ ਜੀ, ਬਾਈ ਦੇ ਪਸ਼ੂਆਂ ਦੇ ਚਿੱਚੜ ਬਹੁਤ ਆ ਜੀ, ਤੇ ਚਿੱਚੜਾਂ ਦਾ ਕਾਰਨ ਤੁਹਾਨੂੰ ਦੱਸਦੇ ਆ ਵੀ ਚਿੱਚੜ ਲੈ ਕੇ ਆਉਣੀ ਰਹੇ। ਬਾਈ ਕਹਿੰਦੇ ਵੀ ਸੁਬਾਹ ਚਿੱਚੜ ਭਲਾ ਲਾ ਕੇ ਸ਼ਾਮ ਨੂੰ ਫੇਰ ਲੱਗ ਜਾਂਦੇ ਆ ਜੀ। ਉਹਦਾ ਕਾਰਨ ਆਹ ਵਿੱਥਾਂ, ਜਿਹੜਾ ਬਾਈ ਦੇ ਆਹ ਮੰਨ ਕੇ ਚਲੋ ਇਧਰੋਂ ਪਲਾਸਟਰ ਨਹੀਂ ਹੋਇਆ ਵਿਆ। ਜਿੰਨਾ ਚਿਰ ਤੁਸੀਂ ਇਹ ਵਿੱਥਾਂ ਨਹੀਂ ਮਾਰਦੇ, ਠੀਕ ਹੈ, ਪਲਾਸਟਰ ਨਹੀਂ, ਜਿਹੜਾ ਥਾਂ ਪਸ਼ੂਆਂ ਕੋਲੇ ਥਾਂ ਹੈਗਾ ਪਲਾਸਟਰ ਨਹੀਂ ਹੁੰਦਾ, ਥੱਲਿਓਂ ਫਰਸ਼ 'ਚ ਵੜ ਜਾਂਦੇ ਆ, ਇਹਦੇ 'ਚ ਵੜ ਜਾਂਦੇ ਆ। ਜਿੰਨਾ ਚਿਰ ਚਿੱਚੜ ਇੱਥੋਂ ਆਹ ਚੀਜ਼ ਨਹੀਂ ਤੁਹਾਡੀ ਸਾਫ਼ ਰਹਿੰਦੀ, ਓਨਾ ਚਿਰ ਚਿੱਚੜ ਨਹੀਂ ਲੱਗਣੋਂ ਹਟਣੇ ਜੀ ਪਸ਼ੂਆਂ ਦੇ, ਜਿੰਨੇ ਮਰਜ਼ੀ ਟੀਕੇ, ਜਿੰਨੀਆਂ ਮਰਜ਼ੀ ਦਵਾਈਆਂ ਲਾਈ ਚੱਲੋ। ਜੇ ਤੁਹਾਡੇ ਬਾਹਰ ਰੇਤਾ ਉਹਦੇ 'ਚ ਮੈਲਾਥਿਨ ਵਗੈਰਾ ਦਾ ਪਾਊਡਰ ਲਾਓ ਜੀ, ਤੇ ਇਹਦੇ ਤੋਂ ਤੁਸੀਂ ਜਿਵੇਂ ਤੁਸੀਂ ਪਸ਼ੂ ਬਾਹਰ ਬੰਨ੍ਹਦੇ, ਇੱਥੇ ਬੰਨ੍ਹਦੇ ਆ ਤਾਂ ਇੱਥੇ ਸਪਰੇਅ ਕਰੋ, ਠੀਕ ਹੈ, ਜਦੋਂ ਅੰਦਰ ਬੰਨ੍ਹਦੇ ਆ ਤਾਂ ਇੱਥੇ ਸਪਰੇਅ ਕਰੋ। ਇਹ ਰੈਗੂਲਰ ਕਰਨਾ ਪੈਣਾ ਜੀ ਤੁਹਾਨੂੰ 2 ਮਹੀਨੇ, ਤੇ ਨਹੀਂ ਚਿੱਚੜਾਂ ਨਾਲ ਪਸ਼ੂ ਮੈਲਾ ਮੂਤ ਗਿਆ, ਬਹੁਤ ਦਿੱਕਤ ਆ। ਹੁਣ ਗਲੈਂਡ ਦੀ ਬਹੁਤ ਆਈ ਜਾਂਦੀ ਹੈ, ਤੇ ਬਾਈ ਦੇ ਪਸ਼ੂਆਂ ਦੇ ਚਿੱਚੜਾਂ ਦੀ ਬਹੁਤ ਦਿੱਕਤ ਹੈ। ਬਾਈ ਸੁਬਾਹ ਸਹੀ ਹੁੰਦੇ ਆ ਇਹ ਜਦੋਂ ਤੁਸੀਂ ਦਵਾਈ, ਹਾਂਜੀ,
ਸੁਬਾਹ ਕੀ ਅਸੀਂ ਹੁਣ ਧਾਰ ਕੱਢਾਂਗੇ ਜੀ, ਧਾਰ ਤੋਂ ਬਾਅਦ ਇਹਨਾਂ ਨੂੰ ਨਵਾਵਾਂਗੇ, ਦਵਾਈ ਲਾ ਦੇਣੀ ਆ।
ਦਵਾਈ ਲਾ ਦਿਓਗੇ, ਉਹ ਫਿਰ ਉਹਨਾਂ 'ਚ ਵੜ ਜਾਂਦੇ ਨਾ ਵਿੱਥਾਂ 'ਚ ਨਾ, ਹੈ ਹੀ ਨਹੀਂਗੇ।
ਉਦੋਂ ਐ ਹੋਊਗਾ ਵੀ ਹੈ ਹੀ ਨਹੀਂ, ਤੇ ਤੜਕੇ ਦੇਖੀ ਤਾਂ ਫੇਰ ਭਰੇ ਪਏ ਹੁੰਦੇ।
ਹਾਂ ਹਾਂ, ਹੁਣ ਬਹੁਤ ਹੋਏ ਪਏ ਆ ਚਿੱਚੜ, ਇਹ ਤਾਂ ਕਰਕੇ ਹੀ ਆ ਬਾਈ, ਤੁਹਾਨੂੰ ਦੱਸਿਆ ਹੀ ਆ ਬਈ ਇੱਥੇ ਤੁਹਾਨੂੰ ਸਪਰੇਅ ਮਾਰਨੀ ਪੈਣੀ ਆ ਇਹਨਾਂ ਤੇ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਬਾਈ ਜੀ ਸੁਨੇਹਾ ਦੇਣਾ ਕੋਈ ਲੋਕਾਂ ਨੂੰ?
ਬਸ ਕੋਈ ਸੁਨੇਹਾ ਨਹੀਂ ਬਾਈ,
ਹਾਂਜੀ, ਬਸ ਇਹੀ ਆ ਬਈ।
ਮਿਹਰਬਾਨੀ, ਧੰਨਵਾਦ ਤੁਹਾਡਾ ਜੀ ਸਾਰਿਆਂ ਦਾ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।